ਅੱਜ khanauri border ਤੇ ਨਹੀਂ ਚੱਲੇਗਾ, ਨਹੀਂ ਬਲੇਗਾ ਚੁੱਲ੍ਹਾ। Dallewal ਦੇ ਨਾਲ ਨਾਲ ਸਾਰੇ ਕਿਸਾਨ ਕਰਨਗੇ ਇੱਕ ਦਿਨ ਦੀ ਭੁੱਖ ਹੜਤਾਲ। 15 ਦਿਨਾਂ ਤੋਂ ਮਰਨ ਵਰਤ ਤੇ ਬੈਠੇ jagjit dallewal ਦਾ ਲਗਾਤਾਰ ਘਟ ਰਿਹਾ ਭਾਰ। shambhu border ਤੋਂ ਅੱਜ ਦਿੱਲੀ ਕੂਚ ਦੀ ਨਹੀਂ ਹੋਵੇਗੀ ਕੋਸ਼ਿਸ਼। ਕਿਸਾਨ ਲੀਡਰਾਂ ਦੀਆਂ ਮੀਟਿੰਗਾਂ ਦਾ ਦੌਰ ਰਹੇਗਾ ਜਾਰੀ। shambhu border ਖੋਲ੍ਹੇ ਜਾਣ ਦੀ ਮੰਗ ਵਾਲੀ ਜਨਹਿਤ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਸੁਖਬੀਰ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਅਕਾਲੀ ਦਲ ਨੇ ਡੀਜੀਪੀ ਨੂੰ ਲਿਖੀ ਚਿੱਠੀ, ਕਿਹਾ ਗੁਰਪ੍ਰੀਤ ਭੁੱਲਰ ਦੀ ਥਾਂ ਪ੍ਰਬੋਧ ਕੁਮਾਰ ਨੂੰ ਸੌਂਪੀ ਜਾਵੇ ਜਾਂਚ। ਐਸਪੀ ਹਰਪਾਲ ਤੇ ਵੀ ਐਕਸ਼ਨ ਦੀ ਮੰਗ। ਅੱਜ ਦੂਜੇ ਦਿਨ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਸੇਵਾ ਨਿਭਾਉਣਗੇ ਸੁਖਬੀਰ ਸਿੰਘ ਬਾਦਲ। ਇੱਕ ਘੰਟਾ ਪਹਿਰੇਦਾਰੀ ਤੋਂ ਬਾਅਦ ਕਰਨਗੇ ਜੂਠੇ ਭਾਂਡੇ ਮਾਂਜਣ ਦੀ ਸੇਵਾ। ਅਕਾਲ ਤਖਤ ਸਾਹਿਬ ਨੇ ਲਗਾਈ ਹੈ ਤਨਖਾਹ। ਨਗਰ ਨਿਗਮ ਚੋਣਾਂ ਨੂੰ ਲੈ ਕੇ ਅੱਜ ਆਪ ਦੀ ਅਹਿਮ ਮੀਟਿੰਗ। ਚੰਡੀਗੜ੍ਹ ਦੇ ਵਿੱਚ ਸੀਐਮ ਮਾਨ ਦੀ ਅਗਵਾਈ ਹੇਠ ਘੜੀ ਜਾਵੇਗੀ ਰਣਨੀਤੀ। ਅਮਨ ਅਰੋੜਾ, ਸੰਦੀਪ ਪਾਠਕ ਸਮੇਤ ਸਕਰੀਨਿੰਗ ਕਮੇਟੀ ਦੇ ਮੈਂਬਰ ਵੀ ਹੋਣਗੇ ਸ਼ਾਮਿਲ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਹੀਂ ਹੋਵੇਗਾ ਕੇਂਦਰੀਕਰਨ। ਕੇਂਦਰੀ ਸਿੱਖਿਆ ਮੰਤਰਾਲੇ ਨੇ ਲੋਕ ਸਭਾ ਦੇ ਵਿੱਚ ਦਿੱਤਾ ਭਰੋਸਾ। ਸੈਨੇਟ ਚੋਣਾਂ ਕਰਾਉਣ ਨੂੰ ਵੀ ਦੱਸਿਆ ਯੂਨੀਵਰਸਿਟੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਵਨ ਨੇਸ਼ਨ ਵਨ ਇਲੈਕਸ਼ਨ ਦੀਆਂ ਤਿਆਰੀਆਂ ਤੇਜ਼। ਸੰਸਦ ਦੇ ਚੱਲ ਰਹੇ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਸਕਦੀ ਹੈ ਕੇਂਦਰ ਸਰਕਾਰ। ਸਾਰੀਆਂ ਪਾਰਟੀਆਂ ਦੀ ਸਹਿਮਤੀ ਦੇ ਲਈ ਜੇਪੀਸੀ ਕੋਲ ਵੀ ਭੇਜਿਆ ਜਾ ਸਕਦਾ ਹੈ ਬਿੱਲ। ਅੱਜ ਨਸ਼ੇ ਦੇ ਖਿਲਾਫ ਪੈਦਲ ਯਾਤਰਾ ਦੀ ਅਗਵਾਈ ਕਰਨਗੇ ਗਵਰਨਰ ਕਟਾਰੀਆ। ਉਮਰ ਦਰਾਜ਼ ਦੌੜਾਕ ਫੌਜਾ ਸਿੰਘ ਦੇ ਪਿੰਡ ਬਿਆਸ ਤੋਂ ਹੋਵੇਗੀ ਸ਼ੁਰੂਆਤ। ਕੱਲ ਕਰਤਾਰਪੁਰ ਜਾ ਕੇ ਹੋਵੇਗੀ ਸਮਾਪਤੀ। ਟਰੰਪ ਕੈਬਨਿਟ ਦੇ ਵਿੱਚ ਇੱਕ ਹੋਰ ਭਾਰਤੀ ਦੀ entry. Harmeet Kaur Dhillon assistant attorney general ਨਿਯੁਕਤ। 2 ਸਾਲ ਦੀ ਉਮਰ ਦੇ ਵਿੱਚ ਪਰਿਵਾਰ ਦੇ ਨਾਲ ਅਮਰੀਕਾ ਹੋ ਗਈ ਸੀ ਸ਼ਿਫਟ। ਮੁੰਬਈ ਦੇ ਕੁਰਲਾ ਦੇ ਵਿੱਚ ਬੇਕਾਬੂ ਬੱਸ ਨੇ ਕਈ ਲੋਕਾਂ ਨੂੰ ਦਰੜਿਆ। ਹਾਦਸੇ ਦੇ ਵਿੱਚ 5 ਲੋਕਾਂ ਦੀ ਮੌਤ, 35 ਜ਼ਖਮੀ। ਪੁਲਿਸ ਨੇ ਬੱਸ ਡਰਾਈਵਰ ਨੂੰ ਹਿਰਾਸਤ ਵਿੱਚ ਲਿਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਮਰਨ ਵਰਤ 15ਵੇਂ ਦਿਨ ਵੀ ਲਗਾਤਾਰ ਜਾਰੀ ਹੈ। khanauri border ਤੇ ਅੱਜ ਸਾਰੇ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾਵੇਗੀ। khanauri border ਤੇ ਅੱਜ ਕੋਈ ਵੀ ਚੁੱਲ੍ਹਾ ਨਹੀਂ ਬਲੇਗਾ। ਭਾਰ ਘਟਣ ਕਰਕੇ Dallewal ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। Dallewal ਦਾ 11 ਕਿਲੋ ਭਾਰ ਘਟਿਆ ਪਹਿਲਾਂ ਦੇ ਮੁਕਾਬਲੇ, ਜੋ ਕਿਸਾਨ ਲੀਡਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ। ਕਿਸਾਨ ਲੀਡਰਾਂ ਦਾ ਕਹਿਣਾ ਹੈ ਕਿ Dallewal ਨੂੰ ਕੁਝ ਹੋਇਆ ਤਾਂ ਕੇਂਦਰ ਸਰਕਾਰ ਜ਼ਿੰਮੇਵਾਰੀ ਹੋਵੇਗੀ। ਖਰਾਬ ਸਿਹਤ ਕਰਕੇ Dallewal ਮੰਚ ਤੇ ਨਹੀਂ ਆਏ। Dallewal ਨੂੰ ਹੁਣ ਪੁਲਿਸ ਨੂੰ ਨਹੀਂ ਚੁੱਕਣ ਦੇਵਾਂਗੇ, ਕਿਸਾਨ ਆਗੂਆਂ ਦੇ ਵੱਲੋਂ ਇਹ ਵੀ ਸਾਫ਼ ਕਹਿ ਦਿੱਤਾ ਗਿਆ। ਦਰਅਸਲ ਕੱਲ੍ਹ ਹੀ ਕਿਸਾਨ ਆਗੂਆਂ ਦੇ ਵੱਲੋਂ ਫੈਸਲਾ ਲਿਆ ਗਿਆ ਸੀਗਾ ਕਿ ਜਗਜੀਤ ਸਿੰਘ Dallewal ਦੇ ਨਾਲ ਸਾਰੇ ਕਿਸਾਨ ਜੋ ਕਿ ਮਰਨ ਵਰਤ ਤੇ ਬੈਠਣਗੇ, ਕਿਉਂਕਿ ਅੱਜ 15 ਦਿਨ ਹੋ ਚੁੱਕੇ ਨੇ। 15ਵੇਂ ਦਿਨ ਦੇ ਵਿੱਚ Dallewal ਦਾ ਮਰਨ ਵਰਤ ਜੋ ਕਿ ਦਾਖਲ ਹੋ ਚੁੱਕਾ ਹੈ। ਇਸ ਦੇ ਵਿਚਾਲੇ ਅੱਜ khanauri border ਤੇ ਸਾਰੇ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾਵੇਗੀ। khanauri border ਤੇ ਕੋਈ ਵੀ ਚੁੱਲ੍ਹਾ ਨਹੀਂ ਬਲੇਗਾ। ਤੇ ਇਸ ਦੇ ਵਿਚਾਲੇ ਭਾਰ ਘਟਣ ਕਰਕੇ Dallewal ਦੀ ਸਿਹਤ ਵੀ ਲਗਾਤਾਰ ਵਿਗੜੀ ਹੈ। ਕਿਸਾਨ ਲੀਡਰਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ Dallewal ਦਾ 11 ਕਿਲੋ ਭਾਰ ਪਹਿਲਾਂ ਦੇ ਮੁਕਾਬਲੇ ਘਟਿਆ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਜਗਜੀਤ ਸਿੰਘ Dallewal ਦਾ ਮਰਨ ਵਰਤ ਜੋ ਕਿ ਅੱਜ 15ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਇਸ ਦੇ ਵਿਚਾਲੇ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਜਾਵੇਗੀ। ਕੀ ਕੋਈ ਜਾਣਕਾਰੀ, ਕਦੋਂ ਭੁੱਖ ਹੜਤਾਲ ਦੀ ਸ਼ੁਰੂਆਤ ਹੋਵੇਗੀ?
ਬਿਲਕੁਲ ਪਰਮਿੰਦਰ, ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਜਿਹੜੇ ਕਿਸਾਨ ਨੇ khanauri border ਦੇ ਉੱਪਰ ਆਪਣੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਲਾਉਣਗੇ। ਜਿਹੜਾ ਸਵੇਰ ਦਾ ਖਾਣਾ ਹੁੰਦਾ, ਭਾਵੇਂ ਉਹ ਲੰਗਰ ਦੇ ਵਿੱਚ ਬਣਦਾ, ਭਾਵੇਂ ਅਲੱਗ-ਅਲੱਗ ਕਿਸਾਨ ਆਪਣੀਆਂ ਟਰਾਲੀਆਂ ਦੇ ਵਿੱਚ ਖਾਣਾ ਬਣਾਉਂਦੇ ਨੇ। ਤਾਂ ਸਾਫ਼ ਤੌਰ ਤੇ ਕੱਲ ਜਿਹੜੇ ਕਾਕਾ ਸਿੰਘ ਕੋਟੜਾ ਸੀ ਜਨਰਲ ਸਕੱਤਰ, ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਸਾਡੇ ਆਗੂ ਦੀ ਹਮਾਇਤ ਕਰ ਰਹੇ ਹਾਂ, ਕਿਉਂਕਿ ਜਗਜੀਤ ਸਿੰਘ Dallewal ਲਗਾਤਾਰ 15 ਦਿਨ ਤੋਂ ਮਰਨ ਵਰਤ ਦੇ ਉੱਪਰ ਨੇ। ਸਿਹਤ ਉਹਨਾਂ ਦੀ ਖਰਾਬ ਹੋ ਰਹੀ ਆ, ਵਜਨ ਉਹਨਾਂ ਦਾ ਘਟ ਰਿਹਾ, ਗੁਰਦੇ ਜਿਹੜੇ ਹੈਗੇ ਨੇ ਕਮਜ਼ੋਰ ਹੋ ਰਹੇ ਨੇ, ਜਿਸ ਦੇ ਕਾਰਨ 15 ਦਿਨ ਪੂਰੇ ਹੋਣ ਦੇ ਉੱਪਰ ਇਹ ਵੱਡਾ ਐਲਾਨ ਕੀਤਾ ਗਿਆ। ਤਾਂ ਸਵੇਰ ਤੋਂ ਹੀ ਜਿਹੜੇ khanauri border ਆ, ਉਹਦੇ ਉੱਪਰ ਨਾ ਤਾਂ ਬਾਹਰੋਂ ਲੰਗਰ ਆਊਗਾ, ਨਾ ਲੰਗਰ ਦੇ ਵਿੱਚ ਖਾਣਾ ਬਣੂਗਾ ਤੇ ਨਾ ਹੀ ਕੋਈ ਵੀ ਕਿਸਾਨ ਆਪਣੇ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਾਲੂਗਾ। ਤੇ ਦੂਜੇ ਨੰਬਰ ਤੇ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਡਾਕਟਰ ਸਵੈਮਾਨ ਨੇ, ਉਹਨਾਂ ਦੀ ਟੀਮ ਨੇ ਵੀ ਐਲਾਨ ਕਰਤਾ। ਡਾਕਟਰ ਸਵੈਮਾਨ ਨੇ ਖੁਦ ਇੱਕ ਵੀਡੀਓ ਜਾਰੀ ਕਰਕੇ ਐਲਾਨ ਕਰਿਆ ਕਿ ਮੇਰੇ ਜਿਹੜੀ ਟੀਮ ਮੈਂਬਰ ਹੈਗੇ ਨੇ, ਭਾਵੇਂ ਉਹ ਭਾਰਤ ਦੇ ਵਿੱਚ ਨੇ, ਭਾਵੇਂ ਕੈਨੇਡਾ 'ਚ ਨੇ, ਭਾਵੇਂ ਅਮਰੀਕਾ 'ਚ ਨੇ ਜਾਂ khanauri border ਦੇ ਉੱਪਰ ਜਿਹੜੇ ਡਾਕਟਰ ਲਗਾਤਾਰ ਮੈਡੀਕਲ ਸਰਵਿਸ ਦੇ ਰਹੇ ਨੇ ਜਾਂ ਡਾਕਟਰ ਜਗਜੀਤ ਸਿੰਘ Dallewal ਦਾ ਧਿਆਨ ਰੱਖ ਰਹੇ ਨੇ, ਤਾਂ ਉਹ ਵੀ ਜਿਹੜੇ ਹੈਗੇ ਨੇ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੋਣਗੇ। ਤਾਂ khanauri border ਤੇ ਜਿੰਨੇ ਵੀ ਕਿਸਾਨ ਨੇ, ਭਾਵੇਂ ਔਰਤਾਂ ਨੇ, ਭਾਵੇਂ ਮਰਦ ਕਿਸਾਨ ਨੇ, ਤਾਂ ਸਾਰੇ ਇਸ ਅੰਦੋਲਨ ਦਾ, ਇਸ ਭੁੱਖ ਹੜਤਾਲ ਦਾ ਅੱਜ ਹਿੱਸਾ ਬਣਨਗੇ। ਅੱਜ ਕੋਈ ਵੀ ਉੱਥੇ ਖਾਣਾ ਨਹੀਂ ਖਾਊਗਾ, ਨਾ ਹੀ ਕਿਸੇ ਚੁੱਲ੍ਹੇ 'ਚ ਅੱਗ ਮਚੂਗੀ ਜੀ।
ਚਰਨਜੀਤ, khanauri border ਤੇ ਇਕੱਠ ਕਿੰਨਾ ਕੁ ਕਿਸਾਨਾਂ ਦੇ? ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਕਿਸਾਨਾਂ ਦੇ ਵੱਲੋਂ ਕੁੱਲ ਮਿਲਾ ਕੇ ਜੋ ਕਿ ਭੁੱਖ ਹੜਤਾਲ ਕੀਤੀ ਜਾਵੇਗੀ?
ਤਾਂ ਬਿਲਕੁਲ ਪਰਮਿੰਦਰ, ਆਪਾਂ ਗੱਲ ਕਰੀਏ ਤਾਂ 26 ਨਵੰਬਰ ਤੋਂ ਜਦੋਂ ਤੋਂ ਇਸ ਮਰਨ ਵਰਤ ਦਾ ਐਲਾਨ ਕੀਤਾ ਹੋਇਆ, ਜਗਜੀਤ ਸਿੰਘ Dallewal ਡਿਟੇਨ ਹੋਏ ਸੀ, ਤਾਂ ਉਦੋਂ ਤੋਂ ਹੀ ਜਿਹੜੇ ਕਿਸਾਨ ਨੇ ਉਹਨਾਂ ਦਾ ਇਕੱਠ khanauri border ਤੇ ਵਧਣਾ ਸ਼ੁਰੂ ਹੋ ਗਿਆ ਸੀ। 13 ਫਰਵਰੀ ਤੋਂ ਲਗਾਤਾਰ ਅੰਦੋਲਨ ਚੱਲ ਰਿਹਾ, ਪਰ ਵਿੱਚ ਦੀ ਕਿਸਾਨ ਘਟ ਗਏ ਸੀ, ਪਰ ਹੁਣ ਅੰਦਾਜ਼ਨ ਅੰਦਾਜ਼ਨ 1500 ਦੇ ਲਗਭਗ ਜਿਹੜੇ ਕਿਸਾਨ ਹੈਗੇ ਨੇ ਉਹ khanauri border ਦੇ ਉੱਪਰ ਹੈਗੇ ਨੇ। ਰੋਜ਼ਾਨਾ ਦੇ ਵਾਂਗ ਅਪੀਲ ਵੀ ਕਰਦੇ ਨੇ ਕਿਸਾਨ ਲੀਡਰ ਕਿ ਵੱਡੀ ਗਿਣਤੀ 'ਚ ਪਹੁੰਚੋ। ਤਾਂ 1500 ਦੇ ਲਗਭਗ ਜਿਹੜੇ ਅੱਜ ਕਿਸਾਨ ਨੇ ਉਹ ਇਸ ਭੁੱਖ ਹੜਤਾਲ ਦੇ ਉੱਪਰ ਬੈਠਣਗੇ, ਇਸ ਅੰਦੋਲਨ ਦਾ ਹਿੱਸਾ ਬਣਨਗੇ ਜੀ।
ਠੀਕ ਹੈ,
ਪਰਮਿੰਦਰ।
ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜਗਜੀਤ ਸਿੰਘ Dallewal ਦਾ ਮਰਨ ਵਰਤ 15ਵੇਂ ਦਿਨ ਵੀ ਜਾਰੀ ਹੈ। ਇਸ ਦੇ ਵਿਚਾਲੇ khanauri border ਤੇ ਸਾਰੇ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾਵੇਗੀ। ਫੈਸਲਾ ਲਿਆ ਗਿਆ ਕਿ khanauri border ਤੇ ਅੱਜ ਕੋਈ ਵੀ ਚੁੱਲ੍ਹਾ ਨਹੀਂ ਬਲੇਗਾ।
ਰੁਖ ਕਰਾਂਗੇ shambhu border ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਇਸੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਵੇਗੀ। ਰਸਤਾ ਖੋਲ੍ਹਣ ਦੀ ਮੰਗ ਨੂੰ ਲੈ ਕੇ ਦਰਅਸਲ ਜਨਹਿਤ ਪਟੀਸ਼ਨ ਪਾਈ ਗਈ ਹੈ। ਇਸੇ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਆ ਪਟੀਸ਼ਨ ਦੇ ਵਿੱਚ ਮੰਗ ਕੀਤੀ ਹੈ ਕਿ ਹਰਿਆਣਾ ਰਸਤਾ ਖੋਲ੍ਹੇ, ਕਿਸਾਨਾਂ ਨੂੰ ਦਿੱਲੀ ਜਾਣ ਦੇਵੇ। ਹਾਈ ਕੋਰਟ ਦੇ ਵਿੱਚ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਦਰਅਸਲ ਇਹ ਸੁਣਵਾਈ ਹੋਵੇਗੀ, ਕਿਉਂਕਿ shambhu border ਦੀ ਗੱਲ ਕਰੀਏ ਤਾਂ ਇਸੇ ਸਾਲ ਫਰਵਰੀ ਮਹੀਨੇ ਤੋਂ 13 ਫਰਵਰੀ ਨੂੰ ਦਰਅਸਲ ਕਿਸਾਨ ਜੋ ਕਿ shambhu border ਤੇ ਬੈਠੇ ਸਨ, ਜਿਨ੍ਹਾਂ ਦੇ ਵੱਲੋਂ ਮੋਰਚਾ ਖੋਲ੍ਹਿਆ ਗਿਆ ਸੀਗਾ, ਤੇ ਉਸ ਤੋਂ ਬਾਅਦ ਚ ਲਗਾਤਾਰ 9 ਮਹੀਨੇ ਤੋਂ ਵੱਧ ਦਾ ਜੋ ਕਿ ਸਮਾਂ ਹੋ ਚੁੱਕਾ ਹੈ, ਜਿਸ ਦੇ ਕਾਰਨ ਹਾਈਵੇ ਬੰਦ ਹੈ, ਰਾਹਗੀਰਾਂ ਨੂੰ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦਾ ਹੀ ਜਿਹੜਾ ਕਿ ਇਸ ਪਟੀਸ਼ਨ ਦੇ ਵਿੱਚ ਵੀ ਹਵਾਲਾ ਦਿੱਤਾ ਗਿਆ। ਜਨਹਿਤ ਪਟੀਸ਼ਨ ਜੋ ਕਿ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਸੁਣਵਾਈ ਹੋਵੇਗੀ। ਹਾਲਾਂਕਿ shambhu border ਦਾ ਮਾਮਲਾ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਪਹੁੰਚਿਆ, ਫਿਰ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ। ਸੁਪਰੀਮ ਕੋਰਟ ਦੇ ਵੱਲੋਂ ਇਸ ਨੂੰ ਲੈ ਕੇ ਕਮੇਟੀ ਦਾ ਵੀ ਗਠਨ ਕੀਤਾ ਗਿਆ। ਲਗਾਤਾਰ ਇਹ ਮਾਮਲਾ ਜੋ ਕਿ ਸੁਪਰੀਮ ਕੋਰਟ ਦੇ ਵਿੱਚ ਚੱਲ ਵੀ ਰਿਹਾ ਤੇ ਇਸ ਦੇ ਵਿਚਾਲੇ ਰਸਤਾ ਖੋਲ੍ਹਣ ਦੀ ਮੰਗ ਨੂੰ ਲੈ ਕੇ ਇੱਕ ਹੋਰ ਜਨਹਿਤ ਪਟੀਸ਼ਨ ਜੋ ਕਿ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ, ਜਿਸ ਤੇ ਕਿ ਅੱਜ ਸੁਣਵਾਈ ਹੋਵੇਗੀ। ਖੈਰ ਵੇਖਣਾ ਹੋਵੇਗਾ ਕਿ ਹਾਈ ਕੋਰਟ ਦੇ ਵੱਲੋਂ ਇਸ ਪਟੀਸ਼ਨ ਨੂੰ ਲੈ ਕੇ ਕੀ ਨੋਟਿਸ ਲਿਆ ਜਾਂਦਾ ਹੈ। ਪਟੀਸ਼ਨ ਦੇ ਵਿੱਚ ਇਹੀ ਮੰਗ ਹੈ ਕਿ ਹਰਿਆਣਾ ਰਸਤਾ ਖੋਲ੍ਹੇ ਤੇ ਕਿਸਾਨਾਂ ਨੂੰ ਦਿੱਲੀ ਜਾਣ ਦੇਵੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਇਹ ਵੀ ਵਾਰ-ਵਾਰ ਕਿਹਾ ਜਾਂਦਾ ਹੈ ਕਿ ਕਿਸਾਨਾਂ ਦੇ ਵੱਲੋਂ ਤਾਂ ਰਾਹ ਨਹੀਂ ਰੋਕਿਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, shambhu border ਦਾ ਮਾਮਲਾ ਲਗਾਤਾਰ ਜੋ ਕਿ ਬਣਿਆ ਹੋਇਆ, ਪਹਿਲਾਂ ਵੀ ਹਾਈ ਕੋਰਟ 'ਚ ਪਹੁੰਚਿਆ, ਸੁਪਰੀਮ ਕੋਰਟ 'ਚ ਪਹੁੰਚਿਆ ਤੇ ਹੁਣ ਜਨਹਿਤ ਪਟੀਸ਼ਨ ਤੇ ਸੁਣਵਾਈ ਹੋਣ ਜਾ ਰਹੀ ਹੈ। ਵਿਸਥਾਰ ਦੇ ਨਾਲ ਜਾਣਕਾਰੀ ਚਾਹਾਂਗੇ।
ਦੇਖੋ, ਇੱਦਾਂ ਦੀ ਪਟੀਸ਼ਨ ਇੱਕ ਸੁਪਰੀਮ ਕੋਰਟ ਵਿੱਚ ਵੀ ਲੱਗੀ ਸੀਗੀ ਜਿਹੜੀ ਖਾਰਿਜ ਹੋਈ ਹੈ, ਔਰ ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਲੱਗੀ ਹੈ ਜਿਸ ਦੇ ਵਿੱਚ ਸ਼ੰਭੂ ਤੇ khanauri border ਨੂੰ ਖੋਲ੍ਹਣ ਦੀ ਮੰਗ ਕੀਤੀ ਗਈ ਹੈ। ਔਰ ਇੱਕ ਜਿਹੜੇ ਇਸ ਪਟੀਸ਼ਨ ਦੀ ਜੇ ਗੱਲ ਕੀਤੀ ਜਾਵੇ ਪਰਮਿੰਦਰ, ਤਾਂ ਉਹਦੇ ਵਿੱਚ ਗੱਲਾਂ ਉਹੀ ਨੇ ਕਿ ਸਿਟੀਜ਼ਨ ਹੈ ਇੰਡੀਆ ਦੇ, ਉਹਨਾਂ ਦਾ ਰਾਈਟ ਹੈ, ਸ਼ਾਂਤੀਪੂਰਨ ਉਹ ਜਾਣਾ ਚਾਹੁੰਦੇ ਨੇ, ਤਮਾਮ ਗੱਲਾਂ ਲਿਖੀ ਗਈਆਂ ਨੇ ਕਿ ਆਰਟੀਕਲ ਦਾ ਹਵਾਲਾ ਦਿੱਤਾ ਗਿਆ ਹੈ ਕਿ ਸਾਰਾ ਦਾ ਇੱਕ ਮੌਲਿਕ ਅਧਿਕਾਰ ਹੁੰਦਾ ਹੈ, ਇਹ ਸਰਕਾਰ ਨੂੰ ਰਸਤਾ ਖੋਲ੍ਹਣਾ ਚਾਹੀਦਾ।
ਹੂੰ ਹੂੰ
ਇਹਦੇ ਵਿੱਚ ਹਰਿਆਣਾ ਸਰਕਾਰ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ, ਤਿੰਨਾਂ ਨੂੰ ਪਾਰਟੀ ਵੀ ਬਣਾਇਆ ਗਿਆ ਹੈ।
ਜੀ
ਔਰ ਹੁਣ ਦੇਖਣਾ ਹੋਏਗਾ ਕਿ ਜਦੋਂ ਸੁਣਵਾਈ ਹੋਏਗੀ ਕਿ ਕੋਰਟ ਦਾ ਰੁਖ ਕੀ ਰਹੇਗਾ, ਕਿਉਂਕਿ ਮੰਗ ਪੁਰਾਣੀ ਹੈ। ਇੱਕ ਪਹਿਲਾਂ ਵੀ ਇੱਦਾਂ ਹੀ 2023 ਵਿੱਚ ਵੀ ਪਟੀਸ਼ਨ ਪਈ ਸੀਗੀ, ਔਰ ਇਸ ਪਟੀਸ਼ਨ ਨੂੰ ਪਾਉਣ ਦਾ ਅੱਜ ਜਿਹੜਾ ਜਿਹਨੇ ਪਟੀਸ਼ਨ ਪਾਈ ਹੈ, ਉਹਨਾਂ ਨੇ ਲਿਖਿਆ ਕਿ ਮੈਂ ਇੱਕ ਆਮ ਸਧਾਰਨ ਨਾਗਰਿਕ ਹਾਂ ਤੇ ਮੇਰਾ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਲੈਣਾ ਦੇਣਾ ਨਹੀਂ, ਲੇਕਿਨ ਮੈਂ ਇੱਕ ਸਿਟੀਜ਼ਨ ਹੋਣ ਦੇ ਨਾਤੇ ਕਿ ਕਿਸੇ ਦਾ ਹੱਕ ਨਾ ਮਾਰਿਆ ਜਾਏ, ਕਿ ਕਿਸਾਨ ਜਾਣਾ ਚਾਹੁੰਦੇ ਨੇ ਤੇ ਹਰਿਆਣਾ ਸਰਕਾਰ ਰਸਤਾ ਖੋਲ੍ਹੇ, ਇਸ ਕਰਕੇ ਪਟੀਸ਼ਨ ਪਾਈ ਜਾ ਰਹੀ ਹੈ।
ਹੂੰ ਜੀ
ਹੁਣ ਦੇਖਣਾ ਹੋਏਗਾ ਕਿ ਜਦੋਂ ਇਹ ਪਟੀਸ਼ਨ ਆਏਗੀ ਤਾਂ ਕੋਰਟ ਦਾ ਰੁਖ ਕੀ ਰਹੇਗਾ।
ਠੀਕ ਹੈ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ shambhu border ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਵੇਗੀ। ਦਰਅਸਲ ਰਸਤਾ ਖੋਲ੍ਹਣ ਦੀ ਮੰਗ ਨੂੰ ਲੈ ਕੇ ਇਹ ਜਨਹਿਤ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਵਨ ਨੇਸ਼ਨ ਵਨ ਇਲੈਕਸ਼ਨ ਤੇ ਕੇਂਦਰ ਦੇ ਵੱਲੋਂ ਵੱਡੀ ਤਿਆਰੀ ਕੀਤੀ ਗਈ ਹੈ। ਸੰਸਦ ਦੇ ਚੱਲ ਰਹੇ ਸੈਸ਼ਨ ਦੇ ਵਿੱਚ ਬਿੱਲ ਪੇਸ਼ ਹੋ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਸਰਕਾਰ ਬਿੱਲ ਨੂੰ JPC ਯਾਨੀ ਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਦੇ ਕੋਲ ਵੀ ਭੇਜ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੇਂਦਰ ਸਰਕਾਰ ਬਿੱਲ ਤੇ ਸਹਿਮਤੀ ਬਣਾਉਣਾ ਚਾਹੁੰਦੀ ਹੈ। JPC ਸਾਰੀਆਂ ਪਾਰਟੀਆਂ ਦੇ ਨਾਲ ਚਰਚਾ ਕਰ ਸਕਦੀ ਹੈ। ਸਾਰੀਆਂ ਵਿਧਾਨ ਸਭਾਵਾਂ ਦੇ ਸਪੀਕਰ ਵੀ ਬੁਲਾਏ ਜਾ ਸਕਦੇ ਨੇ। ਦੇਸ਼ ਭਰ ਦੇ ਜਾਗਰੂਕ ਲੋਕਾਂ ਦੇ ਨਾਲ ਨਾਲ ਸਿਵਲ ਸੁਸਾਇਟੀ ਦੀ ਵੀ ਰਾਏ ਲਈ ਜਾਵੇਗੀ। ਪਿਛਲੇ ਕਾਰਜਕਾਲ ਦੇ ਦੌਰਾਨ ਸਰਕਾਰ ਨੇ ਸਤੰਬਰ 2023 ਦੇ ਵਿੱਚ ਇਸ ਅਭਿਲਾਸ਼ੀ ਯੋਜਨਾ ਨੂੰ ਅੱਗੇ ਵਧਾਉਣ ਦੇ ਲਈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਦਰਅਸਲ ਇੱਕ ਕਮੇਟੀ ਬਣਾਈ ਸੀ। ਕੋਵਿੰਦ ਕਮੇਟੀ ਨੇ ਅਪ੍ਰੈਲ ਮਈ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਠੀਕ ਪਹਿਲਾਂ ਮਾਰਚ ਵਿੱਚ ਸਰਕਾਰ ਨੂੰ ਆਪਣੀਆਂ ਸਿਫਾਰਿਸ਼ਾਂ ਸੌਂਪ ਦਿੱਤੀਆਂ ਸਨ। ਕੇਂਦਰ ਸਰਕਾਰ ਨੇ ਕੁਝ ਸਮਾਂ ਪਹਿਲਾਂ ਕਮੇਟੀ ਦੀਆਂ ਸਿਫਾਰਿਸ਼ਾਂ ਨੂੰ ਸਵੀਕਾਰ ਕਰ ਲਿਆ ਸੀ। ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਦੋ ਪੜਾਵਾਂ ਦੇ ਵਿੱਚ ਚੋਣਾਂ ਕਰਵਾਉਣ ਦੀ ਸਿਫਾਰਿਸ਼ ਕੀਤੀ ਹੈ। ਕਮੇਟੀ ਨੇ ਪਹਿਲੇ ਪੜਾਅ ਦੇ ਤਹਿਤ ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਕਰਵਾਉਣ ਦੀ ਸਿਫਾਰਿਸ਼ ਕੀਤੀ ਹੈ, ਜਦਕਿ ਦੂਜੇ ਪੜਾਅ ਦੇ ਵਿੱਚ ਸਥਾਨਕ ਸੰਸਥਾਵਾਂ ਦੀਆਂ ਚੋਣਾਂ ਕਰਵਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਵਨ ਨੇਸ਼ਨ ਵਨ ਇਲੈਕਸ਼ਨ ਤੇ ਕੇਂਦਰ ਦੇ ਵੱਲੋਂ ਇਹ ਵੱਡੀ ਤਿਆਰੀ ਕੀਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਸੰਸਦ ਦੇ ਚੱਲ ਰਹੇ ਸੈਸ਼ਨ ਦੇ ਵਿੱਚ ਬਿੱਲ ਪੇਸ਼ ਹੋ ਸਕਦਾ ਹੈ। ਸਰਕਾਰ ਬਿੱਲ ਨੂੰ JPC ਯਾਨੀ ਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਦੇ ਕੋਲ ਵੀ ਭੇਜ ਸਕਦੀ ਹੈ। ਕੇਂਦਰ ਸਰਕਾਰ ਬਿੱਲ ਤੇ ਸਹਿਮਤੀ ਬਣਾਉਣਾ ਚਾਹੁੰਦੀ ਹੈ। JPC ਸਾਰੀਆਂ ਪਾਰਟੀਆਂ ਦੇ ਨਾਲ ਚਰਚਾ ਕਰ ਸਕਦੀ ਹੈ। ਰਾਜ ਸਭਾ ਚੇਅਰਮੈਨ ਦੇ ਖਿਲਾਫ ਬੇਭਰੋਸਗੀ ਮਤਾ ਲਿਆਉਣ ਦੀ ਤਿਆਰੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਜਗਦੀਪ ਧਨਖੜ ਦੇ ਖਿਲਾਫ ਵਿਰੋਧੀ ਪਾਰਟੀਆਂ ਬੇਭਰੋਸਗੀ ਦਾ ਮਤਾ ਲਿਆ ਸਕਦੀਆਂ ਨੇ। ਕਾਂਗਰਸ ਨੂੰ TMC, ਆਪ ਤੇ ਸਮਾਜਵਾਦੀ ਪਾਰਟੀ ਦਾ ਵੀ ਸਮਰਥਨ ਮਿਲਿਆ ਹੈ। ਇੰਡੀਆ ਅਲਾਇੰਸ ਦੇ ਕਈ ਸਾਂਸਦਾਂ ਨੇ ਮਤੇ ਦੇ ਸਮਰਥਨ ਦੇ ਵਿੱਚ ਦਸਤਖਤ ਕੀਤੇ ਨੇ। ਵਿਰੋਧੀ ਧਿਰਾਂ ਨੇ ਰਾਜ ਸਭਾ ਚੇਅਰਮੈਨ ਤੇ ਸਦਨ ਦੇ ਵਿੱਚ ਪੱਖਪਾਤੀ ਤਰੀਕੇ ਦੇ ਨਾਲ ਕੰਮ ਕਰਨ ਦਾ ਇਲਜ਼ਾਮ ਲਗਾਇਆ ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਹੈ। ਰਾਜ ਸਭਾ ਚੇਅਰਮੈਨ ਦੇ ਖਿਲਾਫ ਬੇਭਰੋਸਗੀ ਮਤਾ ਲਿਆਉਣ ਦੀ ਤਿਆਰੀ ਵਿਰੋਧੀਆਂ ਵੱਲੋਂ ਕੀਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਜਗਦੀਪ ਧਨਖੜ ਦੇ ਖਿਲਾਫ ਵਿਰੋਧੀ ਪਾਰਟੀਆਂ ਬੇਭਰੋਸਗੀ ਦਾ ਮਤਾ ਲਿਆ ਸਕਦੀਆਂ ਨੇ। ਉਧਰ ਟਰੰਪ ਕੈਬਨਿਟ ਦੇ ਵਿੱਚ ਇੱਕ ਹੋਰ ਭਾਰਤੀ ਦੀ ਐਂਟਰੀ ਹੋਈ ਹੈ। Harmeet Kaur Dhillon assistant attorney general ਨਿਯੁਕਤ ਕੀਤੇ ਗਏ ਨੇ। ਟਰੰਪ 2.0 ਕੈਬਨਿਟ ਦੇ ਵਿੱਚ ਨਾਮਜ਼ਦ ਹੋਣ ਵਾਲੀ ਚੌਥੀ ਭਾਰਤੀ ਹਰਮੀਤ ਢਿੱਲੋਂ ਨੇ 2 ਸਾਲ ਦੀ ਉਮਰ ਦੇ ਵਿੱਚ ਪਰਿਵਾਰ ਦੇ ਨਾਲ ਜੋ ਕਿ ਅਮਰੀਕਾ ਸ਼ਿਫਟ ਹੋ ਗਏ ਸਨ। 2 ਅਪ੍ਰੈਲ 1969 ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਦਾ ਇੱਕ ਜਨਮ ਹੋਇਆ ਸੀ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਟਰੰਪ ਨੇ ਹਰਮੀਤ ਢਿੱਲੋਂ ਦੀ ਤਾਰੀਫ ਕੀਤੀ ਹੈ। ਢਿੱਲੋਂ ਨੇ ਫ੍ਰੀ ਸਪੀਚ ਸੈਂਸਰਸ਼ਿਪ ਦੇ ਲਈ ਆਵਾਜ਼ ਚੁੱਕੀ। ਟਰੰਪ ਦੇ ਵੱਲੋਂ ਜੋ ਕਿ ਬਿਆਨ ਦਿੱਤਾ ਗਿਆ, ਢਿੱਲੋਂ ਨੇ ਫ੍ਰੀ ਸਪੀਚ ਸੈਂਸਰਸ਼ਿਪ ਦੇ ਲਈ ਟੈਕ ਕੰਪਨੀਆਂ ਨੂੰ ਕਰੜੇ ਹੱਥੀਂ ਲਿਆ, ਸਹਿ ਕਰਮਚਾਰੀਆਂ ਦੇ ਨਾਲ ਵਿਤਕਰਾ ਕਰਨ ਵਾਲੀਆਂ ਨੀਤੀਆਂ ਨੂੰ ਲੈ ਕੇ ਕਾਰਪੋਰੇਟ ਖਿਲਾਫ ਕਾਨੂੰਨੀ ਕੇਸ ਦਰਜ ਕਰਵਾਏ। ਜੋ ਟਰੰਪ ਦੇ ਵੱਲੋਂ ਤਾਰੀਫ ਦੇ ਵਿੱਚ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਨਿਆਂ ਵਿਭਾਗ ਦੇ ਵਿੱਚ ਆਪਣੀ ਨਵੀਂ ਭੂਮਿਕਾ ਦੇ ਨਾਲ ਉਹ ਸੰਵਿਧਾਨਿਕ ਅਧਿਕਾਰਾਂ ਦੇ ਰਾਖੇ ਸਾਬਿਤ ਹੋਣਗੇ। ਤਾਂ ਟਰੰਪ ਕੈਬਨਿਟ ਦੇ ਵਿੱਚ ਇੱਕ ਹੋਰ ਭਾਰਤੀ ਦੀ ਐਂਟਰੀ ਹੋਈ ਹੈ। Harmeet Kaur Dhillon assistant attorney general ਨਿਯੁਕਤ ਕੀਤੇ ਗਏ ਨੇ। ਤਾਂ ਟਰੰਪ ਕੈਬਨਿਟ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਹੁਣ ਇੱਕ ਹੋਰ ਭਾਰਤੀ ਦੀ ਐਂਟਰੀ ਹੋਈ ਹੈ, ਜਿਨ੍ਹਾਂ ਦਾ ਨਾਮ ਹੈ ਹਰਮੀਤ ਕੌਰ ਢਿੱਲੋਂ, ਜਿਨ੍ਹਾਂ ਨੂੰ ਕਿ ਅਸਿਸਟੈਂਟ ਅਟਾਰਨੀ ਜਨਰਲ ਨਿਯੁਕਤ ਕੀਤਾ ਗਿਆ। ਟਰੰਪ ਦੋ ਕੈਬਨਿਟ ਦੇ ਵਿੱਚ ਨਾਮਜ਼ਦ ਹੋਣ ਵਾਲੀ ਚੌਥੀ ਭਾਰਤੀ ਹਰਮੀਤ ਢਿੱਲੋਂ ਹੋਣਗੇ। 2 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਨਾਲ ਅਮਰੀਕਾ ਸ਼ਿਫਟ ਹੋ ਗਏ ਸਨ 2 ਅਪ੍ਰੈਲ 1969 ਨੂੰ, ਜਿਨ੍ਹਾਂ ਦਾ ਕਿ ਚੰਡੀਗੜ੍ਹ ਦੇ ਵਿੱਚ ਦਰਅਸਲ ਜਨਮ ਹੋਇਆ ਸੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖਬਰ ਮੁੰਬਈ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਕੁਰਲਾ ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ। ਬੇਕਾਬੂ ਬੱਸ ਨੇ ਕਈ ਲੋਕਾਂ ਨੂੰ ਦਰੜ ਦਿੱਤਾ। ਹਾਦਸੇ ਦੇ ਵਿੱਚ 5 ਲੋਕਾਂ ਦੀ ਮੌਤ ਹੋ ਗਈ ਹੈ, 35 ਲੋਕ ਜ਼ਖਮੀ ਹੋਏ ਨੇ। 4 ਲੋਕਾਂ ਦੀ ਹਾਲਤ ਫਿਲਹਾਲ ਗੰਭੀਰ ਦੱਸੀ ਜਾ ਰਹੀ ਹੈ। ਸੜਕ ਤੇ ਖੜੇ ਕਈ ਵਾਹਨ ਵੀ ਨੁਕਸਾਨੇ ਗਏ ਨੇ। ਪੁਲਿਸ ਨੇ ਬੱਸ ਡਰਾਈਵਰ ਨੂੰ ਇਸ ਦੌਰਾਨ ਹਿਰਾਸਤ ਵਿੱਚ ਵੀ ਲੈ ਲਿਆ। ਤਾਂ ਦਰਅਸਲ ਮੁੰਬਈ ਦੇ ਕੁਰਲਾ ਦੇ ਵਿੱਚ ਇਹ ਵੱਡਾ ਸੜਕ ਹਾਦਸਾ ਅਚਾਨਕ ਵਾਪਰ ਜਾਂਦਾ, ਜਦੋਂ ਬੇਕਾਬੂ ਬੱਸ ਨੇ ਕਈ ਲੋਕਾਂ ਨੂੰ ਦਰੜ ਦਿੱਤਾ ਤੇ ਹਾਦਸੇ ਦੇ ਵਿੱਚ 5 ਲੋਕਾਂ ਦੀ ਜਾਨ ਚਲੀ ਗਈ ਹੈ। 35 ਲੋਕ ਜੋ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਹੇ ਨੇ। 4 ਲੋਕਾਂ ਦੀ ਹਾਲਤ ਜਿਨ੍ਹਾਂ ਦੇ ਵਿੱਚੋਂ ਗੰਭੀਰ ਦੱਸੀ ਜਾ ਰਹੀ ਹੈ। ਸੜਕ ਤੇ ਖੜੇ ਕਈ ਵਾਹਨ ਵੀ ਇਸ ਦੌਰਾਨ ਨੁਕਸਾਨੇ ਗਏ ਨੇ। ਉਸੇ ਜਗ੍ਹਾ ਦੀਆਂ ਮੌਕੇ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਇਹੀ ਬੇਕਾਬੂ ਬੱਸ ਜਿਸ ਦੇ ਵੱਲੋਂ ਕਈ ਲੋਕਾਂ ਨੂੰ ਦਰੜ ਦਿੱਤਾ ਗਿਆ, ਉਸ ਤੋਂ ਬਾਅਦ ਚ ਕਈ ਵਾਹਨ ਵੀ ਨੁਕਸਾਨੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਹਾਦਸੇ ਦੇ ਵਿੱਚ 5 ਲੋਕਾਂ ਦੀ ਜਾਨ ਚਲੀ ਗਈ ਹੈ, 35 ਲੋਕ ਜ਼ਖਮੀ ਹੋਏ ਨੇ। ਇਹੀ ਬੇਕਾਬੂ ਬੱਸ ਜਿਸ ਦੇ ਵੱਲੋਂ ਕਈ ਲੋਕਾਂ ਨੂੰ ਦਰੜ ਦਿੱਤਾ ਗਿਆ, ਬੁਰੀ ਤਰ੍ਹਾਂ ਟੱਕਰ ਮਾਰੀ ਗਈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ 5 ਲੋਕਾਂ ਦੀ ਜਾਨ ਚਲੀ ਜਾਂਦੀ ਹੈ, 35 ਲੋਕ ਜ਼ਖਮੀ ਹੋਏ ਨੇ, 4 ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇੱਕ ਕਾਰ ਦੀ ਹਾਲਤ ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਪੂਰੀ ਤਰ੍ਹਾਂ ਕਾਰ ਹੀ ਚਕਨਾਚੂਰ ਹੋ ਗਈ ਜਦੋਂ ਇਸ ਬੇਕਾਬੂ ਬੱਸ ਦੇ ਵੱਲੋਂ ਲੋਕਾਂ ਨੂੰ ਦਰੜਿਆ ਗਿਆ ਤੇ ਕਈ ਵਾਹਨ ਕਾਰਾਂ ਵੀ ਜਿਹੜੀਆਂ ਇਸ ਬੱਸ ਦੀ ਚਪੇਟ ਦੇ ਵਿੱਚ ਆ ਗਈਆਂ ਤੇ ਇੱਕ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸ ਦੇ ਵਿਚਾਲੇ ਜਿਹੜੀਆਂ ਕਿ ਅਲੱਗ-ਅਲੱਗ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇਹ ਪੂਰਾ ਹਾਦਸਾ ਜਦੋਂ ਇਹ ਬੇਕਾਬੂ ਬੱਸ ਦੇ ਵੱਲੋਂ ਲੋਕਾਂ ਨੂੰ ਦਰੜਿਆ ਜਾਂਦਾ ਹੈ, ਪੂਰੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਤੇਜ਼ ਰਫ਼ਤਾਰ ਦੇ ਵਿੱਚ ਇਹ ਬੱਸ ਜੋ ਕਿ ਨਜ਼ਰ ਆਉਂਦੀ ਹੈ ਤਾਂ ਅਚਾਨਕ ਇਹ ਬੇਕਾਬੂ ਹੋ ਜਾਂਦੀ ਹੈ, ਕੁਝ ਲੋਕਾਂ ਨੂੰ ਇਸ ਦੇ ਵੱਲੋਂ ਦਰੜ ਦਿੱਤਾ ਜਾਂਦਾ। ਉਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਲੋਕ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆਉਂਦੇ ਨੇ, ਲੋਕਾਂ ਦੇ ਵੱਲੋਂ ਜਾਨ ਬਚਾਉਣ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਉਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਉਹੀ ਬੱਸ ਤੇਜ਼ ਰਫ਼ਤਾਰ ਦੇ ਵਿੱਚ ਆਉਂਦੀ ਨਜ਼ਰ ਆਉਂਦੀ ਹੈ, ਬੇਕਾਬੂ ਹੋ ਕੇ ਕਈ ਲੋਕਾਂ ਨੂੰ ਉਸ ਦੇ ਵੱਲੋਂ ਦਰੜ ਦਿੱਤਾ ਜਾਂਦਾ ਹੈ, ਕਈ ਵਾਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ, ਕਈ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ। ਇੱਕ ਕਾਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ।
जब वहां इसने पहली बार ठोका बस वाले ने, तो वहां के लोगों का बोलना ये है कि उस वक्त रोड यहाँ का खाली था इत्तेफाक से, वरना ये रोड पे बहुत ट्रैफिक होती है। तो उसको लगा कि मैं निकल जाऊंगा, तो वो बहुत स्पीड से जा रहा था, तकरीबन 80-90 की स्पीड से जा रहा था और बहुत लोगों को ठोकते हुए गया उसने, बहुत लोगों को उसने ठोकते हुए गया। कई रिक्शे, कई गाड़ियां, ठीक है, कई रिक्शे, कई गाड़ियां, लोग जो रोड क्रॉस कर रहे थे वो समझ नहीं पाए। हक्कानी में शादी थी, वहां के मेहमान थे बाहर, तो उसमें से भी लोग इधर उधर हुए। वहां पर एक बच्ची को उड़ा दिया उसने, वो बच्ची जगह पे डेथ हो गई है। कुर्ला नर्सिंग होम यहाँ पर हॉस्पिटल है, वहां हम लोग ने 5-6 लोगों को भेजे, जो अभी तक पता चला कि उनकी डेथ हो चुकी है। बाबा अस्पताल में लोग गए, वहां के फोटो वीडियो हमारे पास आए हैं, किसी का मुंह फट गया है, कोई पूरा इंजर्ड हो गया है, तो किसी को कुछ समझा नहीं है। और सीसीटीवी में अभी तक जो हम लोग ने 1-2 वीडियो बरामद किया, उससे पता चला कि वो ट्रेन की स्पीड से जा रहा था, 90-100 की स्पीड से। तो ब्रेक फेल होने वाला इतनी स्पीड से नहीं भागता है। ब्रेक फेल होता वो कुछ भी करके, अगर गियर वाली थी तो वो गियर में डाल के, या अगर ऑटो थी तो वो कैसे भी गाड़ी रोक लेता या हैंड ब्रेक से रोक लेता। ये लगा उसको कि मैंने वहां पर जो एक्सीडेंट किया हूं मैं निकल जाऊंगा। जब यहाँ पर आके उसको ट्रैफिक दिखी तो उसने यहाँ पर घुसाया। हम लोग को तो अभी तक यही समझ में ये अभी सर ये आधा पौना घंटा हुआ है जी, मतलब तकरीबन अभी 1 घंटा हो गया, 9:30 बजे का ये हादसा है। और वो टाइम पे इत्तेफाक से आज खाली था, वरना अगर उसके आगे कोई बस या बड़ी गाड़ी होती तो वहीं हादसा टल जाता। बट उसको गाड़ी नहीं मिली तो वो स्पीड में निकालने लगा, तो उसके बीच में जो आया गाड़ी रिक्शा वाला वो लेके सबको उड़ा दिया उसने। जी बहुत हो गए सर, 10, 12, 15 तो अभी तक हमारे जो नॉलेज में है जो डेथ हो गए हैं, और इंजर्ड बहुत लोग हुए हैं।
ਉਧਰ ਰਾਜਸਥਾਨ ਦੇ ਦੌਸਾ ਦੇ ਵਿੱਚ ਬੋਰਵੈਲ ਦੇ ਵਿੱਚ ਮਾਸੂਮ ਡਿੱਗ ਗਿਆ। 150 ਫੁੱਟ ਡੂੰਘੇ ਬੋਰਵੈਲ ਦੇ ਵਿੱਚ 5 ਸਾਲਾ ਬੱਚਾ ਜਾ ਫਸਿਆ, ਜਿਸ ਦਾ ਨਾਮ ਆਰੀਅਨ ਦੱਸਿਆ ਜਾ ਰਿਹਾ ਹੈ। ਪਿਛਲੇ 15 ਘੰਟਿਆਂ ਤੋਂ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਬੋਰਵੈਲ ਦੇ ਨੇੜੇ ਸੁਰੰਗ ਬਣਾਈ ਜਾ ਰਹੀ ਹੈ। ਐਸਡੀਆਰਐਫ ਤੇ ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਬੋਰਵੈਲ ਦੇ ਵਿੱਚ ਫਸੇ ਮਾਸੂਮ ਨੂੰ ਆਕਸੀਜਨ ਦੀ ਸਪਲਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਬੋਰਵੈਲ ਦੇ ਵਿੱਚ 5 ਸਾਲਾ ਆਰੀਅਨ ਡਿੱਗਿਆ ਹੈ, ਉਸ ਦੀ ਖੁਦਾਈ 3 ਸਾਲ ਪਹਿਲਾਂ ਹੋਈ ਸੀ ਤੇ ਉਸ ਨੂੰ ਐਵੇਂ ਹੀ ਖੁੱਲ੍ਹਾ ਛੱਡਿਆ ਹੋਇਆ ਸੀ। ਬਾਵਜੂਦ ਇਸ ਦੇ 3 ਸਾਲਾਂ ਤੋਂ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਆਰੀਅਨ ਆਪਣੀ ਮਾਂ ਦੇ ਨਾਲ ਕਿਤੇ ਜਾ ਰਿਹਾ ਸੀ। ਇਸ ਤੋਂ ਪਹਿਲਾਂ ਵੀ ਅਜਿਹੇ ਬਹੁਤ ਸਾਰੇ ਹਾਦਸੇ ਵਾਪਰੇ ਨੇ। ਕਈ ਬੱਚਿਆਂ ਦੀ ਜਾਨ ਤੱਕ ਵੀ ਜਾ ਚੁੱਕੀ ਹੈ, ਪਰ ਫਿਰ ਵੀ ਜਿਹੜਾ ਕਿ ਇਸ ਤਰੀਕੇ ਦੇ ਨਾਲ ਸਬਕ ਨਹੀਂ ਸਿੱਖਿਆ ਜਾਂਦਾ। ਇਸ ਦੇ ਵਿਚਾਲੇ ਰਾਜਸਥਾਨ ਦੇ ਦੌਸਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿ ਅਚਾਨਕ ਮਾਸੂਮ ਬੋਰਵੈਲ ਦੇ ਵਿੱਚ ਜਾ ਡਿੱਗਦਾ ਹੈ। 150 ਫੁੱਟ ਡੂੰਘਾ ਜੋ ਕਿ ਬੋਰਵੈਲ ਦੱਸਿਆ ਜਾ ਰਿਹਾ, ਜਿਸ ਦੇ ਵਿੱਚ 5 ਸਾਲਾ ਬੱਚਾ ਆਰੀਅਨ ਫਸਿਆ ਹੋਇਆ ਹੈ। ਤਾਂ ਪਿਛਲੇ 15 ਘੰਟਿਆਂ ਤੋਂ ਕਿਸ ਤਰੀਕੇ ਦੇ ਨਾਲ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ, ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਵੱਖ-ਵੱਖ ਜੇਸੀਬੀ ਮਸ਼ੀਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਪ੍ਰਸ਼ਾਸਨਿਕ ਅਮਲਾ, ਵੱਖ-ਵੱਖ ਐਸਡੀਆਰਐਫ ਤੇ ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਤਾਂ ਬੱਚੇ ਨੂੰ ਲਗਾਤਾਰ ਕੱਢਣ ਦੀਆਂ, ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
करीबन 3 से 4 घंटे के आसपास हो गया। मैं दो घंटे से आपके यहाँ बीच में हूँ। मैंने जैसे ही दोसा मेरे को सूचना मिली इसकी, मैंने कलेक्टर साहब से आपके यहाँ पे स्थानीय जो भी SDM वगैरह, थानेदार वगैरह से बात करी। मैंने CO हमारे यहाँ पे यहाँ मौजूद है सब लोग और प्रशासन की तरफ से भी पूरा अलर्ट है यहाँ पे। और बाकी कुछ जो विशेष टीमें हैं जो इनमें जो कार्य करती आई वो भी कहीं रास्ते में थोड़ी देर में पहुँचने वाली है। और यहाँ पे करीब 3 से 4 JCB लग चुकी है और 20 से 25 फीट गड्ढा खोद चुके हैं। इसमें यहाँ से सुरंग बनाएंगे, सुरंग बना के और ये बच्चा करीब यहाँ से 100 के ऊपर करीबन फंसा हुआ है। बच्चे की आवाज़ आ रही है, बच्चे को आवाज़ दी जा रही है, बच्चे की आवाज़ आ रही है और यहाँ पे ऑक्सीजन वगैरह लगा दी गई है। हम ईश्वर से कामना करते हैं, ईश्वर से हम दुआ कर रहे हैं कि बच्चा सुरक्षित निकले।
बिल्कुल, अभी तकरीबन 150 फीट के आसपास जो है बच्चा अभी है। उसको ऑक्सीजन की सप्लाई जो है लगातार दी जा रही है। हमारी मेडिकल की टीम मौके पर ही मौजूद है। SDRF की टीम हमारी पहुंच गई है, SDRF और सिविल डिफेंस की टीम पहुंच गई है। साथ में JCB के माध्यम से पीछे खोदा भी जा रहा है और एक कंसंट्रेटेड एफर्ट जो है प्रशासन द्वारा PHD, PWD, SDRF, NDRF, police द्वारा किया जा रहा है ताकि हम रेस्क्यू कर सकें।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬਾਲੀਵੁੱਡ ਅਦਾਕਾਰ ਧਰਮਿੰਦਰ ਨੂੰ ਕੋਰਟ ਦੇ ਵੱਲੋਂ ਸੰਮਨ ਭੇਜਿਆ ਗਿਆ ਹੈ। ਧਰਮਿੰਦਰ ਦੇ ਖਿਲਾਫ ਦੋ ਹੋਰਾਂ ਨੂੰ ਵੀ ਕੋਰਟ ਦਾ ਸੰਮਨ ਹੈ। ਦਿੱਲੀ ਦੀ ਅਦਾਲਤ ਨੇ ਇਹ ਸੰਮਨ ਜਾਰੀ ਕੀਤੇ ਨੇ। ਗਰਮ ਧਰਮ ਢਾਬੇ ਦੇ ਨਾਲ ਜੁੜੇ ਧੋਖਾਧੜੀ ਦੇ ਮਾਮਲੇ ਦੇ ਵਿੱਚ ਦਰਅਸਲ ਇਹ ਨੋਟਿਸ ਭੇਜਿਆ ਗਿਆ ਹੈ। ਦਿੱਲੀ ਦੇ ਇੱਕ ਵਪਾਰੀ ਦੀ ਸ਼ਿਕਾਇਤ ਤੇ ਸੰਮਨ ਹੈ। ਵਪਾਰੀ ਨੇ ਗਰਮ ਧਰਮ ਢਾਬੇ ਦੀ ਫਰੈਂਚਾਈਜ਼ੀ ਦੇ ਵਿੱਚ ਨਿਵੇਸ਼ ਦਾ ਲਾਲਚ ਦੇ ਕੇ ਧੋਖਾਧੜੀ ਕਰਨ ਦਾ ਇਲਜ਼ਾਮ ਲਗਾਇਆ ਤੇ ਇਸੇ ਪੂਰੇ ਮਾਮਲੇ ਦੇ ਵਿੱਚ ਕੋਰਟ ਦੇ ਵੱਲੋਂ ਬਾਲੀਵੁੱਡ ਅਦਾਕਾਰ ਧਰਮਿੰਦਰ ਨੂੰ ਸੰਮਨ ਕੀਤਾ ਗਿਆ ਹੈ। ਤਾਂ ਬਾਲੀਵੁੱਡ ਦੇ ਅਦਾਕਾਰ ਧਰਮਿੰਦਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਜਿਨ੍ਹਾਂ ਨੂੰ ਕੋਰਟ ਦੇ ਵੱਲੋਂ ਸੰਮਨ ਭੇਜਿਆ ਗਿਆ। ਧਰਮਿੰਦਰ ਸਮੇਤ ਦੋ ਹੋਰਾਂ ਨੂੰ ਵੀ ਕੋਰਟ ਦਾ ਇਹ ਸੰਮਨ ਹੈ। ਦਿੱਲੀ ਦੀ ਅਦਾਲਤ ਨੇ ਇਸ ਨੂੰ ਲੈ ਕੇ ਸੰਮਨ ਜਾਰੀ ਕੀਤੇ ਨੇ। ਗਰਮ ਧਰਮ ਢਾਬੇ ਦੇ ਨਾਲ ਜੁੜੇ ਕੇਸ ਦੇ ਵਿੱਚ ਦਰਅਸਲ ਇਹ ਸੰਮਨ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜੇ ਹੋਏ ਨੇ। ਸ਼ੰਕਰ, ਕਿਆ ਕੁਝ ਜਾਣਕਾਰੀ?
देखिए, बॉलीवुड फिल्म अभिनेता जो धर्मेंद्र और इसके साथ साथ उनके दो अन्य सहयोगियों को पटियाला कोर्ट में पेश होना होगा। दरअसल मामले की अगर बात करें तो गरम धर्म एक बहुत ही चर्चित एक रेस्टोरेंट है, ढाबा है और उसी के फ्रेंचाइजी देने के नाम पर एक फर्जीवाड़े का जो एक मामला है वो सामने आया था। इसी मामले में एक शिकायत दर्ज कराई गई थी और इसी मामले पर कोर्ट के द्वारा संज्ञान लिया गया है। 20 फरवरी को, यानी कि अगले साल 20 फरवरी को धर्मेंद्र और उसके साथ साथ दो अन्य जो सहयोगी हैं उन्हें पटियाला हाउस कोर्ट में बुलाया गया है, समन भेज के उनको बुलाया गया है और कोर्ट के सामने हाजिर होना होगा। जिस तरह से गरम धर्म फ्रेंचाइजी ढाबा की अगर बात करें तो उस फ्रेंचाइजी से जुड़े हुए धोखाधड़ी से जुड़े मामले में जो शिकायत करता है उनके द्वारा कुछ आरोप लगाया गया था। इसी मामले पर बाकायदा पटियाला हाउस कोर्ट ने न्यायिक मजिस्ट्रेट है यशपाल चहल, उनके द्वारा ये समन जारी किया गया था और सुनील कुमार एक कारोबारी है, उनके द्वारा इस मामले की शिकायत दर्ज करवाई गई थी।
ਜੀ ਠੀਕ ਹੈ ਜੀ, ਠੀਕ ਹੈ ਸ਼ੰਕਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
जी।
ਤਾਂ ਬਾਲੀਵੁੱਡ ਅਦਾਕਾਰ ਧਰਮਿੰਦਰ ਨੂੰ ਕੋਰਟ ਦੇ ਵੱਲੋਂ ਸਮਨ ਭੇਜਿਆ ਗਿਆ। ਧਰਮਿੰਦਰ ਸਮੇਤ ਦੋ ਹੋਰਾਂ ਨੂੰ ਵੀ ਕੋਰਟ ਦਾ ਇਹ ਸਮਨ ਹੈ। ਦਿੱਲੀ ਦੀ ਅਦਾਲਤ ਨੇ ਇਹ ਸਮਨ ਜਾਰੀ ਕੀਤੇ ਨੇ। ਦਰਅਸਲ ਗਰਮ ਧਰਮ ਢਾਬੇ ਦੇ ਨਾਲ ਜੁੜੇ ਧੋਖਾਧੜੀ ਦੇ ਮਾਮਲੇ ਦੇ ਵਿੱਚ ਇਹ ਸਮਨ ਕੀਤਾ ਗਿਆ।